ਮੇਰੀ ਮਾਂ ਦੀ ਇੱਕ ਫੇਵਰੇਟ ਕਹਾਵਤ ਹੈ, ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਪਰੰਤੂ ਮੇਰੀ ਮਾਂ ਇਹ ਵੀ ਕਹਿੰਦੀ ਹੈ ਕਿ ਠੁੱਡਾ ਖਾ ਡਿੱਗੇ ਇਨਸਾਨ ਦਾ ਮਜ਼ਾਕ ਨਹੀਂ ਬਣਾਈਦਾ। ਕੋਸ਼ਿਸ਼ ਕਰਦੇ ਹਾਂ। Gidderbaha ਤੋਂ ਹੁਣ ਜਦੋਂ ਰਾਣੀ ਸਾਹਿਬਾ ਹਾਰ ਗਏ ਨੇ ਤਾਂ ਮੱਖੀ ਲੱਗਦਾ ਹੈ ਰਾਜਾ ਸਾਹਿਬ ਦੇ ਮੂੰਹ ਉੱਤੇ ਬਹਿ ਗਈ ਹੈ। ਡਿੰਪੀ ਢਿੱਲੋਂ, ਜਿਹੜੇ Aam Aadmi Party ਨੇ ਬਾਦਲ ਦਲ ਤੋਂ ਇੰਪੋਰਟ ਕੀਤੇ ਸੀ, ਨੇ Amrita Warring ਨੂੰ ਹਰਾ ਜੋ ਦਿੱਤਾ ਹੈ। ਸੀਟ ਅੰਮ੍ਰਿਤਾ ਜੀ ਦੇ ਹਸਬੈਂਡ ਕਾਂਗਰਸ ਦੇ ਸੂਬਾ ਪ੍ਰਧਾਨ Raja Warring ਨੇ ਖਾਲੀ ਕੀਤੀ ਸੀ, ਜਿਹੜੇ ਕਿ ਲੁਧਿਆਣਿਓਂ MP ਬਣ ਗਏ ਸਨ। ਰਾਜਾ ਜੀ ਕਿਸੇ ਵੇਲੇ ਡਿੰਪੀ ਜੀ ਦੀਆਂ ਬੱਸਾਂ ਰੋਕ ਕੇ ਚਲਾਨ ਕਰਦੇ ਫਿਰਦੇ ਸਨ। ਆਪ ਵਾਲਿਆਂ ਦੀ ਸਰਕਾਰ ਆਈ ਤਾਂ ਉਹਨਾਂ ਨੇ ਵੀ ਖੂਬ ਹਮਲੇ ਕੀਤੇ ਡਿੰਪੀ ਜੀ ਤੇ। ਜਦੋਂ ਡਿੰਪੀ ਅਕਾਲੀ ਦਲ 'ਚ ਸੀ ਤਾਂ ਉਹਨਾਂ ਦੀਆਂ ਬੱਸਾਂ ਕਾਤਲ ਸਨ। ਹੁਣ ਜੇ ਉਹਨਾਂ ਨੂੰ ਬੱਸਾਂ ਵਾਲੇ ਕੰਮ ਦਾ ਮੋਹਰੀ ਤੇ ਐਕਸਪੀਰੀਅੰਸਡ ਐਕਸਪਰਟ ਦੱਸ ਕੇ ਟਰਾਂਸਪੋਰਟ ਮੰਤਰੀ ਬਣਾ ਦੇਵਣ ਨਾ, ਤੇ ਐਵੇਂ ਫਰਸਟ੍ਰੇਸ਼ਨ 'ਚ ਜਾ ਕੇ ਬੱਸ ਹੇਠਾਂ ਸਿਰ ਨਾ ਦੇ ਦਿਓ। ਰਾਜਾ ਸਾਹਿਬ ਦਾ ਸੋਚੋ। ਹੁਣ ਇਹਨਾਂ ਮਗਰ ਦਰਜੀ ਨਹੀਂ ਪੈਣੇ, ਸਗੋਂ ਘਰੇ ਕੁਰਸੀਆਂ ਬਣਾਉਣ ਵਾਲਿਆਂ ਵੀ ਹਿਸਾਬ ਮੰਗਣ ਆ ਜਾਣਾ ਹੈ। ਕਾਂਗਰਸ ਦੇ ਰਿਵਾਜ ਮੁਤਾਬਕ ਕੁਰਸੀ ਖਿੱਚਣ ਦੀਆਂ ਕੋਸ਼ਿਸ਼ਾਂ ਤਾਂ ਪਹਿਲਾਂ ਵੀ ਜਾਰੀ ਸਨ। ਹੁਣ ਅਗਲਿਆਂ ਦਿੱਲੀਓਂ ਆਪਣੇ ਲਈ ਕੁਰਸੀ ਲਿਆਉਣ ਦਾ ਕੰਮ ਸ਼ੁਰੂ ਕਰ ਦੇਣਾ ਹੈ। ਪਹਿਲਾਂ ਹੀ ਪ੍ਰਤਾਪ ਸਿੰਘ ਬਾਜਵਾ ਨੇ ਇਹਨਾਂ ਨੂੰ ਦੱਸ ਦਿੱਤਾ ਸੀ ਕਿ ਤੁਹਾਡੀ ਮਾਲਵੇ ਦੇ ਜੱਟ ਸਾਹਿਬ ਦੀ ਇੰਨੀ ਵੀ ਨਹੀਂ ਚੱਲਦੀ ਕਿ ਜਿਹਨੂੰ ਮਰਜ਼ੀ ਪਾਰਟੀ 'ਚ ਵਾਪਸ ਲੈ ਆਓ। ਉਧਰ ਮਾਝੇ ਦੇ ਇੱਕ ਜੱਟ ਸਾਹਿਬ ਨਾਲ ਵੀ ਮਾੜੀ ਹੋਈ ਹੈ। ਸੁਖਜਿੰਦਰ ਸਿੰਘ ਰੰਧਾਵਾ ਨਾਲ ਡੇਰਾ ਬਾਬਾ ਨਾਨਕ ਵਿੱਚ ਲਗਭਗ ਉਹੀ ਹੋਇਆ ਜੋ Gidderbaha 'ਚ ਰਾਜਾ ਜੀ ਨਾਲ। ਹੁਣ ਦੌੜ ਲੱਗ ਜੂ ਕਿ ਕਾਂਗਰਸ ਦਾ ਪ੍ਰਧਾਨ ਕੌਣ ਬਣੂ। Aam Aadmi Party ਨੇ ਪੰਥ ਦਾ ਬੈਲੈਂਸ ਬਣਾ ਕੇ ਅਰੋੜਾ ਸਾਹਿਬ ਨੂੰ ਲਗਾ ਦਿੱਤਾ ਹੈ। ਇੱਧਰ ਵੀ ਸਮਝੋ ਅਜਿਹਾ ਕੁਝ ਹੋ ਸਕਦਾ ਹੈ। ਸੁਨੀਲ ਜਾਖੜ ਨੇ ਭਾਜਪਾ ਦੀ ਪ੍ਰਧਾਨਗੀ ਤਾਂ ਛੱਡ ਦਿੱਤੀ ਹੈ, ਤਾਂ ਉਹਨਾਂ ਨੂੰ ਵੀ ਵਾਪਸ ਲੈ ਆਓ। ਨਾਲੇ ਇਸ ਵਾਰ ਉਹਨਾਂ ਨੂੰ ਸਗੋਂ ਪੰਥ ਬੈਲੈਂਸਿੰਗ ਦਾ ਮੁੜ ਫਾਇਦਾ ਦੇ ਦਿਓ। ਉਧਰ ਵੀ ਬੈਲੈਂਸਿੰਗ ਦੇ ਚੱਕਰ 'ਚ ਮਿਨਿਸਟਰ ਤਾਂ ਸਿੱਖ ਚਿਹਰਾ ਬਿੱਟੂ ਬਣ ਗਿਆ, ਜਿਹੜਾ ਰਾਜਾ ਸਾਹਿਬ ਨੇ ਹਰਾ ਦਿੱਤਾ ਸੀ ਲੁਧਿਆਣਿਓਂ। ਅਜੀਬੋ ਗਰੀਬ ਭੰਬਲ ਭੂਸਾ ਹੈ। ਬਾਦਲਾਂ ਦਾ ਕੰਮ ਲੱਗਦਾ ਹੈ ਸਭ ਵਿੱਚ ਠੀਕ ਚੱਲ ਪਿਆ ਹੈ। ਮਤਲਬ ਸਿਚੁਏਸ਼ਨ ਦੇ ਮੁਤਾਬਕ ਜਿੰਨੀਆਂ ਕੁ ਵੋਟਾਂ ਪੈਣੀਆਂ ਸੀ ਉਹ ਸੁਖਬੀਰ ਨੂੰ ਭਰਾ ਮੰਨਦੇ ਡਿੰਪੀ ਨੂੰ ਪੈ ਗਈਆਂ। ਟਰਾਂਸਪੋਰਟ ਮਾਫੀਆ ਵਾਲਾ ਇਲਜ਼ਾਮ ਵੀ ਮੱਠਾ ਪੈ ਗਿਆ। ਮਨਪ੍ਰੀਤ ਬਾਦਲ ਬਾਰੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਬਾਦਲ ਦਲ ਵਿੱਚ ਵਾਪਸ ਲਿਜਾਉਣਗੇ। ਹੁਣ ਉਹ ਵੀ ਇੰਨੀ ਬੁਰੀ ਤਰ੍ਹਾਂ ਪਿੱਛੇ ਰਹਿ ਗਏ ਨੇ ਕਿ ਅਕਾਲੀ ਦਲ ਵਿੱਚ ਛਾਤੀ ਠੋਕ ਕੇ ਕੁਝ ਮੰਗਣ ਜੋਗਾ ਨਹੀਂ ਰਿਹਾ। ਵੈਸੇ ਸ਼ੇਰ ਤੇ ਇੱਥੇ ਬਣਦਾ ਹੀ ਹੈ ਨਾ। ਸਾਹਿਰ ਲੁਧਿਆਣਵੀ ਕਹਿੰਦੇ ਨੇ, कोई तो ऐसा घर होता जहां से प्यार मिल जाता, वही बेगाने चेहरे हैं जहां जाएं जिधर जाएं। ਅਕਾਲੀ ਦਲ ਵਿੱਚ ਖੈਰ ਅਜੇ ਕਈ ਮੁਸ਼ਾਇਰੇ ਲੱਗਣੇ ਐ, ਸੋ ਉਹ ਤਾਂ ਵੇਖਦਿਆਂ ਵੇਖਦਿਆਂ ਵੇਖਾਂਗੇ। ਫਿਲਹਾਲ ਤਾਂ ਰਾਜਾ ਸਾਹਿਬ ਨੇ ਨਹਾਤਿਆਂ ਧੋਤਿਆਂ ਮੂੰਹ ਤੇ ਬੈਠੀ ਮੱਖੀ ਨੂੰ ਹਟਾਉਣਾ ਹੈ। ਜ਼ੋਰ ਦੀ ਮਾਰਿਆ ਤੇ ਮੂੰਹ ਤੇ ਚਪੇੜ ਵੱਜੂ। ਉਮੀਦ ਹੈ ਹੌਲੀ ਜਿਹੀ ਆ ਕੇ ਕੋਈ ਫੂ ਕਰ ਦੇਵੇ ਤੇ ਹਿੰਦੂ ਸਿੱਖ ਜੱਟ ਨਾਨ ਜੱਟ ਵਾਲਾ ਬੈਲੈਂਸ ਬੂਲੈਂਸ ਵੀ ਬਣ ਜਾਵੇ। ਅੰਮ੍ਰਿਤਾ ਜੀ ਨੂੰ ਅਗਲੀ ਵਾਰ ਲਈ ਬੈਸਟ ਆਫ ਲੱਕ। ਡਿੰਪੀ ਜੀ ਨੂੰ ਰੱਬ ਟਰਾਂਸਪੋਰਟ ਮਿਨਿਸਟਰ ਬਣਾਵੇ ਤੇ ਮਨਪ੍ਰੀਤ ਸਿੰਘ ਜੀ ਬਾਦਲ ਦੀ ਗੱਲ ਹੋਰ ਕਿਸੇ ਦਿਨ ਡਿਟੇਲ ਵਿੱਚ ਵੀ ਕਰ ਲਾਂਗੇ। ਫਿਲਹਾਲ ਬਸ ਇੱਕ ਹੋਰ ਸ਼ੇਰ ਛੱਡਾਂਗੇ। ਤਹਿਜ਼ੀਬ ਹਾਫੀ ਕਹਿੰਦੇ ਨੇ, ये एक बात समझने में रात हो गई है, ये एक बात समझने में रात हो गई है, मैं उससे जीत गया हूं कि मात हो गई है।
ਬਾਕੀ ਤੁਸੀਂ ਆਪੇ ਸਿਆਣੇ ਹੋ। ਵੀਡੀਓ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।